ਮੁੱਖ ਮੰਤਰੀ ਸਾਹਿਬ, ਮੈਨੂੰ ਨਹੀਂ ਪਤਾ, ਜਦੋਂ ਕੋਈ ਵਿਪਦਾ ਆਉਂਦੀ ਆ ਜਾਂ ਉਹਨਾਂ ਦੀ ਮੁੱਖ ਮੰਤਰੀ ਸ਼ਿਪ ਦੀ ਕੁਰਸੀ ਨੂੰ ਇੱਕ ਲੱਤ ਮਾੜੀ ਜਿਹੀ ਖਿੱਚੀ ਜਾਂਦੀ ਆ, ਜੋ ਰੌਲਾ ਪਿਆ ਹੋਇਆ, ਜਦੇ ਬਿਮਾਰ ਹੋ ਜਾਂਦੇ ਨੇ। ਐਡੀ ਡਾਕਟਰਾਂ ਦੀ ਟੀਮ ਹੋਵੇ, ਜਿੱਥੇ ਮੁੱਖ ਮੰਤਰੀ ਬਿਮਾਰ ਹੋ ਗਿਆ ਤੇ ਬਾਕੀ ਲੋਕਾਂ ਦਾ ਜਿਹੜੇ ਹੜ੍ਹਾਂ 'ਚ ਬੈਠੇ ਨੇ, ਪੈਰ ਗਲ ਗਏ, ਜਿਨ੍ਹਾਂ ਦੇ ਵਿਆਹੀਆਂ ਪਾਟ ਗਈਆਂ, ਉਹਨਾਂ ਦੀ ਫਿਕਰ ਨਹੀਂ ਤੇ ਉਹਨਾਂ ਪਰ ਲਾਉਣ ਟੀਮਾਂ। ਮੁੱਖ ਮੰਤਰੀ ਨੂੰ ਤਾਂ ਜੇ ਕੁਰਬਾਨੀ ਵੀ ਦੇਣੀ ਪੈ ਸਕਦੀ ਦਵੇ ਲੋਕਾਂ ਲਈ।
ਕੋਈ ਨੈਤਿਕਤਾ ਨਾਂ ਦੀ ਚੀਜ਼ ਦਿਸੀ ਆ ਤੁਹਾਨੂੰ?
ਕੋਈ
ਹੁੰਦੀ ਆ, ਨਹੀਂ ਤਾਂ ਕਹਿੰਦੇ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਨੈਤਿਕਤਾ ਰਹਿ ਕਿੱਥੇ ਗਈ? ਦਿੱਲੀ ਵਾਲੇ ਜਿਹੜੇ ਨੇ, ਕੱਲ ਆਇਆ ਉਹ, ਉਹ ਦੂਜਾ ਕਹੀ ਜਾਂਦਾ ਵੀ ਅਸੀਂ ਇਲੈਕਸ਼ਨ ਜਿੱਤਣ ਲਈ ਸਾਮ ਦਾਮ ਭੰਡ, ਉਹ ਅਸੀਂ ਤਾਂ ਡੁੱਬੇ ਪਏ ਆ, ਤੁਹਾਨੂੰ ਇਲੈਕਸ਼ਨਾਂ ਦੀ ਪਈ ਹੋਈ ਆ। ਮੈਂ ਜਿਹੜਾ ਆ ਅਮਲਾ ਫੈਲਾ ਉੱਥੋਂ ਹਾਰ ਕੇ ਆਇਆ ਨਾ, ਵਿਹਲਾ ਕਰਤਾ ਦਿੱਲੀ ਤੋਂ, ਇਹਨਾਂ ਦਾ ਬਹੁਤ ਵੱਡਾ ਰੋਲ ਆ। ਇਹਨਾਂ ਨੇ ਬਿਊਰੋਕ੍ਰੇਸੀ ਨੂੰ ਕਿਹਾ ਹੋਇਆ ਥੱਲੇ SHO level ਤੱਕ ਵੀ ਕਿਸੇ ਦੀ ਕੋਈ ਨਹੀਂ ਸੁਣਨੀ ਤੇ ਸਾਨੂੰ ਪੁੱਛ ਕੇ ਕਰਨਾ, ਥਰੂ ਬਾਈਪਾਸ ਜਿਹੜਾ ਦਿੱਲੀ ਕੰਮ ਹੁੰਦਾ ਸੀ। ਪਠਾਨ ਮਾਜਰਾ ਲੱਖ ਕਰਪਟ ਹੋਵੇ, ਲੱਖ ਮਾੜਾ ਹੋਵੇ, ਇਹਨੂੰ ਸਰਕਾਰ ਦਾ ਫੁੱਫੜ ਵੀ ਕਹਿੰਦੇ ਸੀਗੇ, ਪਰ ਹੁਣ ਜਦੋਂ ਪਿੱਟਣਾ ਤਾਂ ਉਹਨੇ ਪੈਣਾ ਹੀ ਸੀ, ਉਹਨੇ ਪਿੱਟਿਆ। ਹੁਣ ਪੰਜਾਬ ਦੇ ਜਿਹੜੇ ਪ੍ਰਬੰਧਨ ਵਿਭਾਗ ਵਾਲੇ ਨੇ, ਦਰਿਆਵਾਂ ਨੂੰ ਦੇਖਦੇ, ਉਹਨਾਂ ਨੇ ਰਿਪੋਰਟ ਨਹੀਂ ਕੀਤੀ ਵੀ ਪਿੱਛੇ ਇੰਨਾ ਪਾਣੀ ਵੱਧ ਗਿਆ ਹੈਗਾ, ਜੇ ਇਹਨੂੰ ਇਕੱਠਾ ਛੱਡਿਆ ਜਾਵੇ। ਸਰਕਾਰ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਵੀ ਹੁੰਦੀ ਆ ਕਿ ਉਹਦੇ ਪਰ ਗੌਰ ਹੀ ਨਹੀਂ ਕੀਤਾ ਗਿਆ। ਪਰ ਅਫਸਰਸ਼ਾਹੀ ਜਿਹੜੀ ਹੈਗੀ ਆ, ਉਹ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ ਹੋ ਗਏ ਨੇ।
ਕੀ ਅਸੀਂ ਇਹ ਦੱਸਿਆ ਵੀ ਸਾਡਾ ਤਾਂ ਬਾਈ ਸਰ ਜੂਗਾ, ਤੁਸੀਂ ਆਪਦਾ ਦੇਖ ਲਓ ਸਰਕਾਰ ਨੂੰ।
ਬਿਲਕੁਲ ਸਰਿਆ ਹੋਇਆ ਸਾਡਾ। ਹੁਣ ਰਹਿ ਕੀ ਗਿਆ ਪਿੱਛੋਂ? ਹੁਣ ਤਾਂ ਪਾਣੀ ਉਤਰਨ ਲੱਗ ਗਿਆ, ਸਾਡਾ ਤਾਂ ਸਰਿਆ ਹੋਈ ਆ। ਇਹਨਾਂ ਨੇ ਤਾਂ ਮਾਰ ਹੀ ਦਿੱਤੇ ਸੀ, ਇਹਨਾਂ ਨੇ ਤਾਂ ਪਾਣੀ ਛੱਡ ਕੇ ਭਾਖੜਾ ਦੇ ਉੱਤੋਂ ਮਾਰ ਹੀ ਦਿੱਤਾ ਸੀ।
ਅੱਜ ਪ੍ਰਸ਼ਾਸਨ ਨੇ ਬਹੁਤ ਵੱਡੀ ਰਾਹਤ ਦਿੱਤੀ ਆ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਜਿਹਨੇ ਵੀ ਚੀਜ਼ ਦਿੱਤੀ ਆ, ਚੱਪਲਾਂ ਵੰਡੀਆਂ।
ਪ੍ਰਸ਼ਾਸਨ ਦੇ ਯਾਰ ਹੈ ਹੀ ਪੱਲੇ ਕੁਛ ਨਹੀਂ, ਤਨਖਾਹ।
ਤੇ ਫਿਰ ਪ੍ਰਸ਼ਾਸਨ ਦੇ ਪੱਲੇ ਨਹੀਂ, ਸਰਕਾਰ ਦੇ ਪੱਲੇ ਨਹੀਂ, ਮੁੱਖ ਮੰਤਰੀ ਥੱਲੇ ਆ ਕੇ ਰੋਟੀ ਖਾ ਗਏ ਯਾਰ, ਫਿਰ ਪੱਲੇ ਕਿਹਦੇ ਆ ਬਾਈ?
ਪੱਲੇ ਤਾਂ ਹੁਣ ਆਮ ਲੋਕਾਂ ਦਾ ਹੀ ਰਹਿ ਗਿਆ। ਕਿਸਾਨ ਅੰਦੋਲਨ ਦੇਖ ਲਓ, ਕਿਸਾਨਾਂ ਨੇ ਆਪਣੀ ਲੜਾਈ ਆਪ ਲੜੀ। ਅੱਜ ਮੈਨੂੰ ਇਹ ਦੱਸ ਦਿਓ, ਜੇ ਪੰਜਾਬ ਦੇ ਲੋਕ ਇੱਥੇ ਰਾਸ਼ਨ ਨਾ ਪਹੁੰਚਾਉਂਦੇ, ਹਰਿਆਣੇ ਤੋਂ ਸਾਡੇ ਭਰਾ ਆਏ ਨੇ, ਯੂਪੀ ਤੋਂ ਲੋਕ ਆ ਰਹੇ ਨੇ, ਮੁਸਲਮ ਭਾਈਚਾਰਾ ਆ ਰਿਹਾ। ਅੱਜ ਜਿਹੜੀ ਹੈਗੀ ਆ ਮਾਨਵਤਾ ਪੰਜਾਬ ਦੇ ਵਿੱਚੋਂ ਸਿਰ ਚੜ੍ਹ ਕੇ ਬੋਲੀ ਆ। ਇਹਨੇ ਚੰਡੀਗੜ੍ਹ ਦੀਆਂ ਕੰਧਾਂ ਨੂੰ ਵੀ ਕੰਬਣ ਲਾਇਆ ਤੇ ਦਿੱਲੀ ਦੇ ਜਿਹੜੇ ਵੱਡੇ ਅਹਿਲਕਾਰ ਸੀ ਉਹਨਾਂ ਨੂੰ ਵੀ ਕੰਬਣ ਲਾ ਦਿੱਤਾ ਵੀ ਸਥਿਤੀ ਕਿੱਧਰ ਨੂੰ ਜਾਂਦੀ ਆ। ਅਸੀਂ ਤਾਂ ਇਹਨਾਂ ਨੂੰ ਪਾੜਨਾ ਚਾਹੁੰਦੇ ਸੀ। ਪਰ ਇਹ ਸਰਕਾਰ ਨੂੰ ਕੰਧ ਤੇ ਲਿਖਿਆ ਹੁਣ ਪੜ੍ਹ ਲੈਣਾ ਚਾਹੀਦਾ, ਚਾਹੇ ਉਹ bhagwant mann ਆ, ਚਾਹੇ Narendra Modi ਆ, ਵੀ ਲੋਕ ਹੁਣ ਤੁਹਾਡੇ ਸਹਾਰੇ ਨਹੀਂ। ਇਹ ਲੋਕਤੰਤਰ ਜਿਹੜਾ ਅੱਜ ਜਿਸ ਪ੍ਰਕਾਰ ਲੋਕ ਇੱਥੇ ਸੇਵਾ ਕਰ ਰਹੇ ਨੇ, ਲੋਕ ਹੱਥ ਬੰਨਣ ਲੱਗੇ, ਭਾਈ ਰਾਸ਼ਨ ਨਾ ਭੇਜਿਓ ਸਾਡੇ ਕੋਲ, ਸਾਡੇ ਕੋਲ ਰਾਸ਼ਨ ਇੰਨਾ ਆ ਚੁੱਕਿਆ। ਲੋਕਾਂ 'ਚ ਲਕੀਰਾਂ ਕੱਢ ਕੇ, ਲੋਕਾਂ 'ਚ ਫਿਰਕਾ ਪ੍ਰਸਤੀ ਨੂੰ ਜਨਮ ਦੇ ਕੇ ਸਰਕਾਰਾਂ ਨਹੀਂ ਚਲਾ ਸਕਦੇ। ਜਾਂ ਤਾਂ ਲੋਕਾਂ ਨਾਲ ਖੜਨਾ ਪਏਗਾ, ਨਹੀਂ ਲੋਕ ਤੁਹਾਨੂੰ ਚੱਲਦਾ ਕਰ ਦੇਣਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਹੜ੍ਹਾਂ ਦੇ ਵਿੱਚ ਸੇਵਾ ਚੱਲ ਰਹੀ ਹੈ ਤੇ ਮੈਂ ਬਿਲਕੁਲ ਵੀ ਕੋਈ ਵੀ ਕਦੇ ਕੋਸ਼ਿਸ਼ ਨਹੀਂ ਕਰਦਾ ਕਿ ਯਾਰ ਗੱਲ ਕਿਸੇ ਨੈਗੇਟਿਵ ਪਾਸੇ ਤੁਰੇ, ਪਰ ਲਾਲੀ ਬਾਈ ਆਏ, ਗੱਲ ਸੰਜੀਦਾ ਤੇ ਕਰਨੀ ਵੀ ਤਾਂ ਚਾਹੀਦੀ ਆ। ਇਹ ਇੱਥੇ ਜਿਹੜੇ ਘਰ ਡੁੱਬੇ ਪਏ ਆ ਬਾਈ, ਇਹ ਕੋਈ ਕੁਦਰਤ ਦੀ ਮਾਰ ਆ ਜਾਂ ਬੰਦੇ ਦਾ ਲਾਲਚ ਆ ਜਾਂ ਸਰਕਾਰਾਂ ਦੀ ਅਣਗਹਿਲੀ ਆ?
ਮੈਨੂੰ ਨਹੀਂ ਸਮਝ, ਮੈਂ ਮੰਨਦਾ ਜਿਹਨੂੰ ਹੈਗੀ ਆਪਾਂ ਉਹਦੇ ਨਾਲ ਤੋਂ ਪੁੱਛ ਲੈਂਦੇ ਆ। ਲਾਲੀ ਬਾਈ, ਕੀ ਲੱਗਦਾ ਘਰ ਡੁੱਬਿਆ ਆਏ ਤੁਸੀਂ ਦੇਖਿਆ ਸਾਰਾ ਹਾਲ, ਹੰਡਾਇਆ ਵੀ ਆ ਤੁਸੀਂ ਤਾਂ, ਕੀ ਲੱਗਦਾ ਇਹ ਯਾਰ ਕਿਹਦਾ ਕਰਿਆ ਵਾ?
ਦੇਖੋ, ਜਦੋਂ ਸਰਕਾਰਾਂ ਨਖਿੱਧ ਹੋਣ, ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਲਾਇਬਿਲਟੀ ਤੈਅ ਨਾ ਹੁੰਦੀ ਹੋਵੇ, ਤੇ ਜਦੋਂ ਸਰਕਾਰ ਦੇ ਅਹਿਲਕਾਰ ਬਹਾਨੇ ਲਾ ਕੇ ਬਿਮਾਰੀਆਂ ਦਾ ਘਰਾਂ 'ਚ ਬੰਦ ਹੋ ਜਾਣ, ਤੇ ਫਿਰ ਆਮ ਲੋਕਾਂ ਨਾਲ ਇਸ ਦੀਆਂ ਤਰਾਸਦੀਆਂ ਵਾਪਰਦੀਆਂ ਨੇ। ਉਨੀ ਕੁਦਰਤੀ ਆਪਦਾ ਨਹੀਂ ਇਹ ਜਿੰਨੀ ਇਹ ਕ੍ਰੀਏਟ ਕੀਤੀ ਗਈ ਆ। ਸੋ ਦਿੱਕਤ ਇਹ ਆ ਵੀ ਸਰਕਾਰਾਂ ਨੂੰ ਅੱਗੇ ਵੀ ਜਿਹੜਾ ਪਾਣੀ ਇਸੇ ਤਰ੍ਹਾਂ ਫਲੱਡ ਜਿਹੜਾ ਉੱਪਰੋਂ ਆਉਂਦਾ, ਸਰਕਾਰਾਂ ਨੂੰ ਮੁੱਢਲਾ ਪ੍ਰਬੰਧ ਕਰਨਾ ਚਾਹੀਦਾ। ਸੈਂਟਰ ਸਰਕਾਰ ਦੀ ਜਿੱਥੇ ਬੇਈਮਾਨੀ ਆ, ਉੱਥੇ ਉਹਦੇ ਨਾਲ ਜਿਹੜੇ ਇੱਥੇ ਵਾਲੇ ਅਹਿਲਕਾਰ ਨੇ ਉਹਨਾਂ ਦੀ ਵੀ ਕਿਤੇ ਨਾ ਸਿਰੇ ਦੀ ਬੇਈਮਾਨੀ ਤੇ ਨਾਕਾਮੀ ਜਿਹੜੀ ਉਹ ਨਜ਼ਰ ਆਉਂਦੀ ਆ। ਤੇ ਹੁਣ ਆਪਾਂ ਐਵੇਂ ਜਿਵੇਂ ਪੰਜਾਬੀ ਦੀ ਕਹਾਵਤ ਆ, ਕਹਿੰਦਾ ਡੁੱਬੀ ਤਾਂ ਜੇ ਸਾਹ ਨਾ ਆਇਆ, ਡੁੱਬ ਗਏ ਨੇ ਲੋਕ, ਹੁਣ ਸਾਹ ਨਹੀਂ ਆ ਰਿਹਾ, ਤੇ ਸਰਕਾਰ ਕਦੋਂ ਜਾਗੇਗੀ? ਹੁਣ ਤਾਂ ਡੁੱਬ ਗਏ ਨੇ ਨਾ।
ਕੀ ਇੱਕ ਸਾਰੇ ਚ ਮਸਲੇ 'ਚ ਜਿਵੇਂ ਕ੍ਰਿਸ਼ਨ ਕੁਮਾਰ ਦੀ ਗੱਲ ਹੁੰਦੀ ਹੈ ਕਿ ਕ੍ਰਿਸ਼ਨ ਕੁਮਾਰ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਅਫਸਰ ਵੀ ਸੌਰੀ ਮੰਤਰੀ ਵੀ ਕ੍ਰਿਟੀਸਾਈਜ਼ ਕਰ ਰਹੇ ਆ। ਪਠਾਨ ਮਾਜਰਾ ਨੂੰ ਮੈਂ ਤਾਂ ਚਲੋ ਮੰਤਰੀ ਹੀ ਕਹਿ ਦਿੰਦਾ, ਫੱਫੜ ਤਾਂ ਵੈਸੇ ਵੀ ਸੁਪਰ ਪਾਵਰ ਹੁੰਦੀ ਆ ਹਨਾ। ਤੇ ਉੱਥੋਂ ਹੁਣ ਦੇਖਿਆ ਵੀ ਹੋਰ ਵੀ ਵਿਰੋਧੀ ਧਿਰ ਵੀ, ਚਾਹੇ ਉਹ ਰਾਣਾ ਇੰਦਰਾ, ਸਾਰੇ ਟਾਰਗੇਟ ਕਰ ਰਹੇ ਆ। ਕੀ ਇੱਕ ਬੰਦੇ ਨੂੰ ਇੱਕ ਅਫਸਰ ਨੇ ਆਪਦੇ ਲੈਵਲ ਤੇ ਸਰਕਾਰ ਤੋਂ ਪੁੱਛੇ ਬਿਨਾਂ ਐਡੀ ਅਣਗਹਿਲੀ ਕਰ ਲੈਂਦੇ ਆ ਅਫਸਰ?
ਬਾਈ ਜੀ, ਜਿਹੜੀ ਦਿੱਲੀ ਵਾਲੀ ਟੀਮ ਬੈਠੀ ਆ, ਅਸੀਂ ਜਿੱਥੇ ਮੋਦੀ ਉਹਨਾਂ ਨੂੰ ਜ਼ਿੰਮੇਵਾਰ ਮੰਨਦੇ ਆ, ਜਿਹੜਾ ਆ ਅਮਲਾ ਫੈਲਾ ਉੱਥੋਂ ਹਾਰ ਕੇ ਆਇਆ ਨਾ, ਵਿਹਲਾ ਕਰਤਾ ਦਿੱਲੀ ਤੋਂ, ਇਹਨਾਂ ਦਾ ਬਹੁਤ ਵੱਡਾ ਰੋਲ ਆ। ਇਹਨਾਂ ਨੇ ਬਿਊਰੋਕ੍ਰੇਸੀ ਨੂੰ ਕਿਹਾ ਹੋਇਆ ਥੱਲੇ SHO level ਤੱਕ ਵੀ ਕਿਸੇ ਦੀ ਕੋਈ ਨਹੀਂ ਸੁਣਨੀ ਤੇ ਸਾਨੂੰ ਪੁੱਛ ਕੇ ਕਰਨਾ, ਥਰੂ ਬਾਈਪਾਸ ਜਿਹੜਾ ਦਿੱਲੀ ਕੰਮ ਹੁੰਦਾ ਸੀ। ਪਠਾਨ ਮਾਜਰਾ ਲੱਖ ਕਰਪਟ ਹੋਵੇ, ਲੱਖ ਮਾੜਾ ਹੋਵੇ, ਉਹਨੂੰ ਸਰਕਾਰ ਦਾ ਫੁੱਫੜ ਵੀ ਕਹਿੰਦੇ ਸੀਗੇ, ਪਰ ਹੁਣ ਜਦੋਂ ਪਿੱਟਣਾ ਤਾਂ ਉਹਨੇ ਪੈਣਾ ਹੀ ਸੀ, ਉਹਨੇ ਪਿੱਟਿਆ ਹੁਣ। ਤੇ ਇਹੀ ਹਾਲਾਤ ਜਿਹੜੇ ਸੀ, ਕੀ ਪੰਜਾਬ ਦੇ ਜਿਹੜੇ ਪ੍ਰਬੰਧਨ ਵਿਭਾਗ ਵਾਲੇ ਨੇ ਦਰਿਆਵਾਂ ਨੂੰ ਦੇਖਦੇ ਉਹਨਾਂ ਨੇ ਰਿਪੋਰਟ ਨਹੀਂ ਕੀਤੀ ਵੀ ਪਿੱਛੇ ਇੰਨਾ ਪਾਣੀ ਵੱਧ ਗਿਆ ਹੈਗਾ, ਜੇ ਇਹਨੂੰ ਇਕੱਠਾ ਛੱਡਿਆ ਜਾਵੇ? ਸਰਕਾਰ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਵੀ ਹੁੰਦੀ ਆ, ਕਿ ਉਹਦੇ ਉੱਪਰ ਗੌਰ ਹੀ ਨਹੀਂ ਕੀਤਾ ਗਿਆ। ਪਰ ਅਫਸਰਸ਼ਾਹੀ ਜਿਹੜੀ ਹੈਗੀ ਆ, ਉਹ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ ਹੋ ਗਏ ਨੇ। ਸੋ ਸਮੱਸਿਆ ਜਿਹੜੀ ਜਿਹਨੂੰ ਨਜਿੱਠਣਾ ਸੀ ਸਮੇਂ ਤੋਂ ਪਹਿਲਾਂ, ਉਹ ਸਮੱਸਿਆ ਹੁਣ ਜਿਹੜੀ ਹੈਗੀ ਆ ਦਿਓ ਕੱਦ ਬਣ ਗਈ ਆ, ਤੇ ਉਹ ਦਿਓ ਕੱਦ ਨੇ ਅੱਜ ਪੰਜਾਬ ਦੇ ਲੋਕਾਂ ਨੂੰ ਕੋਡਾ ਕਰਕੇ ਰੱਖ ਦਿੱਤਾ। ਪੰਜਾਬ ਦੀ ਕਿਸਾਨੀ ਜਿਹੜੀ ਹੈਗੀ ਆ, ਘੱਟੋ ਘੱਟ ਇਹ 50 ਕਿਲੋਮੀਟਰ ਦੇ ਏਰੀਆ ਦੇ ਵਿੱਚ ਪਾਣੀ ਖੜਾ, ਤੇ ਇਹਦੀ ਜ਼ਿੰਮੇਵਾਰੀ ਸਿੱਧਾ ਸਰਕਾਰ ਨੂੰ ਘੱਟੋ ਘੱਟ, ਤੇ ਮੁੱਖ ਮੰਤਰੀ ਨੂੰ ਤਾਂ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ। ਮੁੱਖ ਮੰਤਰੀ ਦਾ ਜ਼ਿੰਮੇਵਾਰੀ ਤੋਂ ਭੱਜ ਗਿਆ ਜੀ, ਮੈਂ ਬਿਮਾਰ ਹਾਂ। ਹਰੀ ਸਿੰਘ ਨਲੂਆ ਦੀ ਮੌਤ ਤੋਂ ਬਾਅਦ ਵੀ ਜਦੋਂ ਜਮਰੌਦ ਦਾ ਕਿਲ੍ਹਾ ਉੱਥੇ ਉਹਨਾਂ ਦੇ ਗੋਲੀ ਲੱਗ ਗਈ ਨਾ, ਮੌਤ ਹੋ ਗਈ ਸੀ, ਉਹ ਤੋਂ ਬਾਅਦ ਵੀ ਸਿੱਖਾਂ ਨੇ ਥੱਲੇ ਇਹ ਮੈਸੇਜ ਨਹੀਂ ਸੀ ਜਾਣ ਦਿੱਤਾ ਵੀ ਸਾਡਾ ਜਰਨੈਲ ਜਿਹੜਾ ਚੜ੍ਹਾਈ ਕਰ ਗਿਆ। ਉਹ ਲੜਾਈ ਦੇ ਅੰਤ ਤੱਕ ਡਟੇ ਰਹੇ, ਇਹ ਸ਼ੋਅ ਕਰਦੇ ਰਹੇ ਵਿਰੋਧੀਆਂ ਨੂੰ, ਪਰ ਇੱਥੇ ਤਾਂ ਮੈਦਾਨ ਛੱਡ ਕੇ ਭੱਜ ਗਏ ਨੇ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਆਏ ਹੋ ਅੱਜ, ਪ੍ਰਸ਼ਾਸਨ ਨੇ ਬਹੁਤ ਵੱਡੀ ਰਾਹਤ ਦਿੱਤੀ ਆ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਜਿਹਨੇ ਵੀ ਚੀਜ਼ ਦਿੱਤੀ ਆ, ਚੱਪਲਾਂ ਵੰਡੀਆਂ,
ਜੀ।
ਪ੍ਰਸ਼ਾਸਨ ਦੇ ਯਾਰ ਹੈ ਹੀ ਪੱਲੇ ਕੁਛ ਨਹੀਂ, ਤਨਖਾਹ।
ਤੇ ਪਰ ਪ੍ਰਸ਼ਾਸਨ ਦੇ ਪੱਲੇ ਨਹੀਂ, ਸਰਕਾਰ ਦੇ ਪੱਲੇ ਨਹੀਂ, ਮੁੱਖ ਮੰਤਰੀ ਥੱਲੇ ਆ ਕੇ ਰੋਟੀ ਖਾ ਗਏ ਯਾਰ, ਫਿਰ ਪੱਲੇ ਕਿਹਦੇ ਆ ਬਾਈ?
ਪੱਲੇ ਤਾਂ ਹੁਣ ਆਮ ਲੋਕਾਂ ਦਾ ਹੀ ਰਹਿ ਗਿਆ। ਕਿਸਾਨ ਅੰਦੋਲਨ ਦੇਖ ਲਓ, ਕਿਸਾਨਾਂ ਨੇ ਆਪਣੀ ਲੜਾਈ ਆਪ ਲੜੀ, ਪੰਜਾਬ ਸਰਕਾਰ ਨੇ ਕੀ ਮਦਦ ਕੀਤੀ ਜਾਂ ਜਿਹੜੇ ਅਹਿਲਕਾਰ ਸੀ ਉਹਨਾਂ ਨੇ ਕੀ ਮਦਦ ਕੀਤੀ? ਅੱਜ ਮੈਨੂੰ ਇਹ ਦੱਸ ਦਿਓ, ਜੇ ਪੰਜਾਬ ਦੇ ਲੋਕ ਇੱਥੇ ਰਾਸ਼ਨ ਨਾ ਪਹੁੰਚਾਉਂਦੇ, ਹਰਿਆਣੇ ਤੋਂ ਸਾਡੇ ਭਰਾ ਆਏ ਨੇ, ਯੂਪੀ ਤੋਂ ਲੋਕ ਆ ਰਹੇ ਨੇ, ਮੁਸਲਮ ਭਾਈਚਾਰਾ ਆ ਰਿਹਾ, ਅੱਜ ਜਿਹੜੀ ਹੈਗੀ ਆ ਮਾਨਵਤਾ ਪੰਜਾਬ ਦੇ ਵਿੱਚੋਂ ਸਿਰ ਚੜ੍ਹ ਕੇ ਬੋਲੀ ਆ। ਇਹਨੇ ਚੰਡੀਗੜ੍ਹ ਦੀਆਂ ਕੰਧਾਂ ਨੂੰ ਵੀ ਕੰਬਣ ਲਾਇਆ ਤੇ ਦਿੱਲੀ ਦੇ ਜਿਹੜੇ ਵੱਡੇ ਅਹਿਲਕਾਰ ਸੀ ਉਹਨਾਂ ਨੂੰ ਵੀ ਕੰਬਣ ਲਾ ਦਿੱਤਾ ਵੀ ਸਥਿਤੀ ਕਿੱਧਰ ਨੂੰ ਜਾਂਦੀ ਆ। ਅਸੀਂ ਤਾਂ ਇਹਨਾਂ ਨੂੰ ਪਾੜਨਾ ਚਾਹੁੰਦੇ ਸੀ। ਇਹਨਾਂ ਹੜ੍ਹਾਂ ਨੇ, ਜਿਵੇਂ ਕਹਿੰਦੇ ਆ ਵੀ ਕੁਦਰਤ ਜੇ ਕੋਈ ਮਾੜਾ ਕਰਦੀ ਆ ਤਾਂ ਚੰਗਾ ਵੀ ਕਰਦੀ ਆ। ਜਿਵੇਂ ਗੁਰਬਾਣੀ 'ਚ ਆਪਾਂ ਰਹਿਰਾਸ ਦਾ ਪਾਠ ਕਰਦੇ ਹਾਂ, ਦੁੱਖ ਦਾਰੂ ਸੁੱਖ ਰੋਗ ਰੋਗ ਪਿਆ ਜਾਂ ਸੁੱਖ ਤਾਮ ਨਾ ਹੋਈ। ਇਸ ਕਰਕੇ ਜੇ ਸਾਡੇ ਪਰ ਦੁੱਖ ਆਇਆ ਤਾਂ ਸਾਡੇ ਭਾਈਚਾਰਾ, ਸਾਡਾ ਕਿਸਾਨ ਪਰਿਵਾਰ, ਸਾਡੇ ਗਰੀਬ ਪਰਿਵਾਰ, ਸਾਡੇ ਦਲਿਤ ਪਰਿਵਾਰ ਜਿਹੜੇ ਇਸ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਲਈ ਆਮ ਲੋਕ ਕੇ ਖੜੇ ਨੇ। ਸਰਕਾਰ ਆ ਹੁਣ ਚਲੋ ਆਰਮੀ ਨੇ ਤਾਂ ਜਿਹੜਾ ਹੈਗਾ ਇੱਕ ਮੈਨੇਜਮੈਂਟ ਕਰਨੀ ਹੁੰਦੀ ਹੈ, ਜਿਵੇਂ ਬੋਟ ਟੈਕਨੀਕਲ ਜਿਹੜੀਆਂ।
ਉਹ ਤਾਂ ਨਾਲੇ ਉਹ ਤਾਂ ਵਿਚਾਰੇ ਯਾਰ ਸਮਾਨ ਵੀ ਉਹਨਾਂ ਨੂੰ ਦੇਸ਼ ਹੀ ਨਹੀਂ ਹੁੰਦਾ ਵੀ ਉਹ ਸਮਾਨ ਕੱਢ ਕੇ ਲਿਆਉਣਗੇ।
ਜੀ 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 ਜੀ
ਇੱਥੇ ਕੋਈ ਬੰਦਾ, ਮੈਂ ਵਿੱਚ ਹੀ ਟੋਕੀ ਜਾਂਦਾ, ਮਾਫੀ ਕਰਦਾ ਯਾਰ, ਇੱਥੇ ਕੋਈ ਬੰਦਾ ਉਹਦਾ ਟਰੈਕਟਰ ਖੜਾ ਯਾਰ, ਉਹਦੀ ਜਾਨ ਵੱਸਦੀ ਆ ਉਹ ਚ, ਉਹ ਤੋਂ ਬਿਨਾਂ ਜਾਊ ਲੂ ਉਹ ਕੱਲ ਨੂੰ ਖੇਤੀ ਕਰ ਲੂ ਜੇ ਉਹ ਡੁੱਬ ਗਿਆ?
ਜੀ ਜੀ, ਨਹੀਂ ਨਹੀਂ ਜੀ ਸਕਦਾ, ਨਹੀਂ ਕਰ ਸਕਦਾ। ਹਾਂ
ਇਹ ਕਿਹਨੇ ਕੱਢਿਆ? ਮੈਂ ਚਾਹੇ ਉਹ ਸੀਚੇਵਾਲ ਜੀ ਦੇ ਬੇੜੇ ਖੜੇ ਆ, ਚਾਹੇ ਰਾਣਾ ਇੰਦਰ ਦੇ ਬੇੜੇ ਖੜੇ ਆ, ਇਹੀ ਲੋਕ ਆ ਜਿਹੜੇ ਇੱਥੇ ਕੱਢੀ ਜਾਂਦੇ ਆ।
ਜੀ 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 ਜੀ,
ਆਮ ਲੋਕਾਂ ਦੀ ਹਿੰਮਤ ਆ ਕਿ ਉਹ ਤੜਕੇ ਤੋਂ ਆਉਂਦੇ ਆ ਸੇਵਾ ਕਰਨ, ਮਸ਼ੀਨਰੀ ਉਹਨਾਂ ਨੂੰ ਇਹ ਬੰਦਿਆਂ ਨੇ ਪ੍ਰੋਵਾਈਡ ਕਰਾਈ ਵੀ ਆ।
ਬਿਲਕੁਲ ਜੀ ਜੀ।
ਸਰਕਾਰ ਕਿੱਥੇ ਆ? ਜੇ ਤੁਹਾਨੂੰ ਦਿਸਦੀ ਆ ਤਾਂ ਦੱਸ ਦਿਓ।
ਸਰਕਾਰ ਕਿਤੇ ਨਹੀਂ, ਸਰਕਾਰ ਝੂਠੇ ਦਗਮਜੇ ਕਰਦੀ ਆ। ਇਹ ਤਾਂ ਮੈਂ ਪੰਜਾਬ ਦੇ ਲੋਕਾਂ ਦਾ, ਹਰਿਆਣੇ ਦਾ, ਸਮੁੱਚੇ ਉੱਤਰ ਭਾਰਤ ਦੇ ਲੋਕਾਂ ਦਾ, ਜਿਨ੍ਹਾਂ ਨੇ ਸਿੰਪਥੀ ਜ਼ਾਹਰ ਕੀਤੀ ਆ, ਇਸ ਬਿਪਤਾ 'ਚ ਖੜੇ ਨੇ। ਔਰ ਇਹ ਸਰਕਾਰ ਨੂੰ ਕੰਧ ਤੇ ਲਿਖਿਆ ਹੁਣ ਪੜ੍ਹ ਲੈਣਾ ਚਾਹੀਦਾ, ਚਾਹੇ ਉਹ ਭਗਵੰਤ ਮਾਨ ਆ ਚਾਹੇ Narendra Modi ਆ, ਵੀ ਲੋਕ ਹੁਣ ਤੁਹਾਡੇ ਸਹਾਰੇ ਨਹੀਂ। ਇਹ ਲੋਕਤੰਤਰ ਜਿਹੜਾ ਅੱਜ ਜਿਸ ਪ੍ਰਕਾਰ ਲੋਕ ਇੱਥੇ ਸੇਵਾ ਕਰ ਰਹੇ ਨੇ, ਲੋਕ ਹੱਥ ਬੰਨਣ ਲੱਗੇ ਭਾਈ ਰਾਸ਼ਨ ਨਾ ਭੇਜਿਓ ਸਾਡੇ ਕੋਲ, ਸਾਡੇ ਕੋਲ ਰਾਸ਼ਨ ਇੰਨਾ ਆ ਚੁੱਕਿਆ। ਤਾਂ ਇਹ ਉਹਨਾਂ ਨੂੰ ਕੰਧ ਤੇ ਪੜ੍ਹ ਲੈਣਾ ਚਾਹੀਦਾ ਵੀ ਤੁਸੀਂ ਲੋਕਾਂ 'ਚ ਲਕੀਰਾਂ ਕੱਢ ਕੇ, ਲੋਕਾਂ 'ਚ ਫਿਰਕਾ ਪ੍ਰਸਤੀ ਨੂੰ ਜਨਮ ਦੇ ਕੇ ਸਰਕਾਰਾਂ ਨਹੀਂ ਚਲਾ ਸਕਦੇ। ਜਾਂ ਤਾਂ ਲੋਕਾਂ ਨਾਲ ਖੜਨਾ ਪਏਗਾ, ਨਹੀਂ ਲੋਕ ਤੁਹਾਨੂੰ ਚੱਲਦਾ ਕਰ ਦੇਣਗੇ।
ਕੀ ਅਸੀਂ ਇਹ ਦੱਸਿਆ ਵੀ ਸਾਡਾ ਤਾਂ ਬਾਈ ਸਰ ਜੂਗਾ, ਤੁਸੀਂ ਆਪਦਾ ਦੇਖ ਲਓ ਸਰਕਾਰ ਨੂੰ।
ਬਿਲਕੁਲ ਸਰਿਆ ਹੋਇਆ ਸਾਡਾ। ਹੁਣ ਰਹਿ ਕੀ ਗਿਆ ਪਿੱਛੋਂ? ਹੁਣ ਤਾਂ ਪਾਣੀ ਉਤਰਨ ਲੱਗ ਗਿਆ, ਸਾਡਾ ਤਾਂ ਸਰਿਆ ਹੋਈ ਆ। ਇਹਨਾਂ ਨੇ ਤਾਂ ਮਾਰ ਹੀ ਦਿੱਤੇ ਸੀ, ਇਹਨਾਂ ਨੇ ਤਾਂ ਪਾਣੀ ਛੱਡ ਕੇ ਭਾਖੜਾ ਦੇ ਉੱਤੋਂ ਮਾਰ ਹੀ ਦਿੱਤਾ ਸੀ। ਸਾਡਾ ਤਾਂ ਸਰ ਗਿਆ। ਸਾਡੇ ਲੋਕਾਂ ਨੇ, ਸਾਡੇ ਭਰਾਵਾਂ ਨੇ, ਸਾਡੇ ਚਾਚੇ ਤਾਇਆਂ ਨੇ, ਚਾਹੇ ਕੋਈ ਹਰਿਆਣੇ 'ਚ ਵੱਸਦਾ, ਪੰਜਾਬ 'ਚ ਵੱਸਦਾ, ਚਾਹੇ ਜੰਮੂ ਕਸ਼ਮੀਰ ਤੋਂ ਲੋਕ ਆ ਰਹੇ ਨੇ, ਉਹਨਾਂ ਨੇ ਸਾਡਾ ਸਾਰਿਆ। ਸਰਕਾਰ ਨੇ ਤਾਂ ਕੋਈ ਸਾਡੇ ਕਹਾਣਾ ਵੀ ਸਰਕਾਰ ਤਾਂ ਲੋਕਾਂ ਦਾ ਲਿਆਂਦਾ ਹੋਇਆ ਰਾਸ਼ਨ ਵੰਡਣ ਦਾ ਡਰਾਮਾ ਵੀ ਕਰੀ ਜਾਂਦੀ ਹੈ ਵਿੱਚ ਵਿੱਚ।
ਕੋਈ ਨੈਤਿਕਤਾ ਨਾਂ ਦੀ ਚੀਜ਼ ਦਿਸੀ ਆ ਤੁਹਾਨੂੰ?
ਤੇ ਕੋਈ
ਹੁੰਦੀ ਆ? ਨਹੀਂ ਤਾਂ ਕਹਿੰਦੇ ਆ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਮੈਂ ਤਾਂ ਕਹਿੰਦਾ ਨੈਤਿਕਤਾ ਹੈ ਕਿੱਥੇ ਆ?
ਨੈਤਿਕਤਾ ਤਾਂ ਸ਼ਾਮ ਨੂੰ 5 ਵਜੇ ਸ਼ਰਾਬ ਦੇ ਪੈਗ ਨਾਲ ਸਰੋਸ਼ਾਰ ਹੁੰਦੀ ਆ। ਨੈਤਿਕਤਾ ਰਹਿ ਕਿੱਥੇ ਗਈ? ਦਿੱਲੀ ਵਾਲੇ ਜਿਹੜੇ ਨੇ, ਕੱਲ ਆਇਆ ਉਹ ਦੂਜਾ ਕਹੀ ਜਾਂਦਾ ਵੀ ਅਸੀਂ ਇਲੈਕਸ਼ਨ ਜਿੱਤਣ ਲਈ ਸਾਮ ਦਾਮ ਭੰਡ, ਉਹ ਅਸੀਂ ਤਾਂ ਡੁੱਬੇ ਪਏ ਆ, ਤੁਹਾਨੂੰ ਇਲੈਕਸ਼ਨਾਂ ਦੀ ਪਈ ਹੋਈ ਆ ਤੁਹਾਨੂੰ।
ਇੱਕ ਗੱਲ ਹੋਰ ਦੱਸਾਂ?
ਜੀ।
ਆਮ ਆਦਮੀ ਪਾਰਟੀ ਦਾ ਪੇਜ ਦੇਖੋ, ਜਿੱਦੇ ਤੇ ਹੜ੍ਹ ਆਏ ਆ, ਇਹਨਾਂ ਦੀਆਂ ਕਿੰਨੀਆਂ ਅਹੁਦੇਦਾਰਾਂ ਦੀਆਂ ਲਿਸਟਾਂ ਜਾਰੀ ਹੋਈਆਂ।
ਜੀ। ਜੀ।
ਕੀ ਸੰਗਠਨ ਦੀ ਫਿਕਰ ਹੈ? ਕਾਂਗਰਸ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰੀ ਜਾਂਦੀ ਹੈ। ਮੈਂ ਕਹਿਣਾ ਬਚਣਾ ਚਾਹੀਦਾ, ਪਰ ਪਹਿਲਾਂ ਬੰਦੇ ਬਚਾ ਲਓ ਨਾ ਇੱਥੇ।
ਜੀ। ਇਹਨਾਂ ਨੂੰ ਕੋਈ, ਇਹ ਪੰਜਾਬ ਦੇ ਲੋਕ ਜਜ਼ਬਾਤੀ ਨੇ, ਇਹਨਾਂ ਨੂੰ ਬੰਦਿਆਂ ਦਾ ਫਿਕਰ ਨਹੀਂ, ਇਹਨਾਂ ਨੂੰ ਸਿਰਫ ਵੋਟਾਂ ਦਾ ਫਿਕਰ ਆ। ਇਹਨਾਂ ਵੱਲੋਂ ਸਾਰਾ ਪੰਜਾਬ ਮਰਦਾ, ਸਾਰੇ ਪੰਜਾਬ ਦਾ ਸਿਵਾ ਮੱਚ ਜੇ, ਜੇ ਇਹ ਰੋਣ ਵੀ ਆ ਜਾਣ, ਝੂਠੇ ਰੋਣ ਵੀ ਆ ਜਾਣ, ਜੇ ਦੁਸ਼ਮਣ ਵੀ ਮਰ ਜੇ ਨਾ, ਆਪਾਂ ਇੱਕ ਦਿਲੋਂ ਯਾਰ ਠੀਕ ਆ ਮੇਰਾ ਦੁਸ਼ਮਣ ਦੀ, ਇਹ ਤਾਂ ਮਰੇ ਤੇ ਵੀ ਰੋਣ ਨਾ ਆਉਣ ਕਿਸੇ ਦੇ, ਜੋ ਹਾਲਾਤ ਇਹਨਾਂ ਨੇ ਪੈਦਾ ਕੀਤੇ ਨੇ। ਔਰ ਮੈਂ ਲੋਕ ਆਉਣ ਵਾਲੇ 50 ਸਾਲ 'ਚ ਕਿਸੇ ਇਨਕਲਾਬ ਦੀ, ਕਿਸੇ ਬਦਲਾਅ ਦੀ ਹੁਣ ਗੱਲ ਨਹੀਂ ਕਰਨਗੇ। ਜੋ ਹਾਲਾਤ ਪਹਿਲਾਂ ਲੈਂਡ ਪੂਲਿੰਗ ਵਾਲੇ ਤੇ ਹੋਇਆ, ਹੁਣ ਆਹ ਜਲੂਸ ਕਢਾਈ ਜਾਂਦੇ ਨੇ। ਮੁੱਖ ਮੰਤਰੀ ਸਾਹਿਬ, ਮੈਨੂੰ ਨਹੀਂ ਪਤਾ ਜਦੋਂ ਕੋਈ ਵਿਪਦਾ ਆਉਂਦੀ ਆ ਜਾਂ ਉਹਨਾਂ ਦੀ ਮੁੱਖ ਮੰਤਰੀਸ਼ਿਪ ਦੀ ਕੁਰਸੀ ਨੂੰ ਇੱਕ ਲੱਤ ਮਾੜੀ ਜਿਹੀ ਖਿੱਚੀ ਜਾਂਦੀ ਆ, ਜੋ ਰੌਲਾ ਪਿਆ ਹੋਇਆ, ਜਦੇ ਬਿਮਾਰ ਹੋ ਜਾਂਦੇ ਨੇ। ਐਡੀ ਡਾਕਟਰਾਂ ਦੀ ਟੀਮ ਹੋਵੇ, ਜਿੱਥੇ ਮੁੱਖ ਮੰਤਰੀ ਬਿਮਾਰ ਹੋ ਗਿਆ ਤੇ ਬਾਕੀ ਲੋਕਾਂ ਦਾ ਜਿਹੜੇ ਹੜ੍ਹਾਂ 'ਚ ਬੈਠੇ ਨੇ, ਪੈਰ ਗਲ ਗਏ, ਜਿਨ੍ਹਾਂ ਦੇ ਵਿਆਹੀਆਂ ਪਾਟ ਗਈਆਂ, ਉਹਨਾਂ ਦੀ ਫਿਕਰ ਨਹੀਂ ਤੇ ਉਹਨਾਂ ਪਰ ਲਾਉਣ ਟੀਮਾਂ। ਮੁੱਖ ਮੰਤਰੀ ਨੂੰ ਤਾਂ ਜੇ ਕੁਰਬਾਨੀ ਵੀ ਦੇਣੀ ਪੈ ਸਕਦੇ ਦਵੇ ਲੋਕਾਂ ਲਈ, ਦਿੰਦੇ ਰਹੇ ਨੇ ਸਾਡੇ ਬੰਦੇ।
ਲੀਡਰ ਤਾਂ ਐਗਜ਼ਾਮਪਲ ਹੀ ਸੈੱਟ ਕਰ।
ਨਹੀਂ, ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਦਿੱਤੀ ਨਹੀਂ, ਨਾਰਾਜ਼ ਸੀ ਮਹਾਰਾਜਾ ਰਣਜੀਤ ਸਿੰਘ ਨਾਲ। ਜਦੋਂ ਚਿੱਠੀ ਲਿਖੀ ਮਹਾਰਾਣੀ ਜਿੰਦਾਂ ਨੇ ਆ ਕੇ ਲੋਕਾਂ ਨਾਲ ਖੜਿਆ ਪੰਜਾਬ ਦੇ ਨਾਲ, ਤੇ ਮੁੱਖ ਮੰਤਰੀ ਉਹ ਵੀ ਕਹਿੰਦਾ ਯਾਰ ਮੈਂ ਬੁੱਢਾ, ਮੈਂ ਤਾਂ ਉਹਨੇ ਆ ਕੇ ਜੰਗ ਦੇ ਮੈਦਾਨ ਦੇ ਵਿੱਚ ਅੰਗਰੇਜ਼ਾਂ ਨਾਲ ਲੋਹਾ ਲੈ ਕੇ ਆਪਣੀ ਕੁਰਬਾਨੀ ਦਿੱਤੀ, ਇਤਿਹਾਸ 'ਚ ਨਾਂ ਕਰ ਗਿਆ। ਈਵਨ ਕਿ ਉਹਦੀ ਨਾਰਾਜ਼ਗੀ ਸੀ ਉਸ ਸਮੇਂ ਦੇ ਰਾਜ ਦੇ ਨਾਲ, ਪਰ ਇਹ ਤਾਂ ਭੱਜ ਗਏ ਨੇ ਯਾਰ। ਅਸਲ 'ਚ ਇਹਨਾਂ ਨੂੰ ਤਾਂ ਹੁਣ ਸਰਮਾਇਆ ਇਕੱਠਾ ਕਰਨ ਦਾ ਪਿਆ ਵੀ ਕਿਵੇਂ ਨਾ ਕਿਵੇਂ ਬਾਜੀਏ। ਪਰ ਮੈਂ ਸਮਝਦਾ ਵੀ ਚੋਰੀ ਦਾ ਮਾਲ ਡਾਂਗਾਂ ਦੇ ਗਜ ਹੋਣਾ। ਜਿਵੇਂ ਪਹਿਲਾਂ ਦੋ ਤਿੰਨ ਨੇ ਲੁੱਟਿਆ, ਉਹਨਾਂ ਨੇ ਡੰਡਾ ਦੇ ਕੇ ਜਿਹੜੀਆਂ ਦਿੱਲੀ ਦੀਆਂ ਈਡੀ ਦੀਆਂ ਟੀਮਾਂ ਨੇ ਲਿਆ, ਰਹਿਣਾ ਇਹਨਾਂ ਕੋਲ ਵੀ ਕੁਝ ਨਹੀਂ। ਕੇਜਰੀਵਾਲ ਵਾਲਾ ਜਿਹੜਾ ਚੈਪਟਰ ਪੰਜਾਬ ਦੇ ਵਿੱਚ, ਉਹਨੂੰ ਇੱਕ ਇੱਕ ਗੱਲ ਲੋਕਾਂ ਨੂੰ ਬਹੁਤ ਛੇਤੀ ਸਮਝ ਆ ਗਈ ਨਾ 5 ਸਾਲਾਂ 'ਚ ਵੀ ਸਿੰਪਥੀ ਨਾਂ ਦਾ ਚੈਪਟਰ ਕੇਜਰੀਵਾਲ ਦੇ ਨਾਲ ਕੋਲ ਕੋਈ ਨਹੀਂ, ਸਿਰਫ ਵੋਟਾਂ ਦੀ ਰਾਜਨੀਤੀ ਕਰਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਦਾ ਹਿੱਸਾ ਬਣੇ। ਲਾਲੀ ਬਾਈ ਦਾ ਵੀ ਧੰਨਵਾਦ, ਅੱਜ ਤੁਸੀਂ ਆਏ ਸੀ। ਬਾਈ ਨੇ ਅੱਗੇ ਵੀ ਜਾਣਾ ਸੀਗਾ, ਸਮਾਨ ਰਸਦ ਪਹੁੰਚਾਉਣੀ ਸੀਗੀ, ਮੈਂ ਰਾਹ 'ਚ ਹੀ ਫੜ ਲਿਆ 10 ਕੁ ਮਿੰਟ ਹੱਕ ਦੇ ਨਾਲ।
ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਤੁਹਾਡਾ, ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਹਿੱਸਾ ਬਣੇ ਹੋ ਸਾਡਾ।